ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਵੱਖ-ਵੱਖ ਲੋਕਾਂ ਦੀ ਰਾਏ ਜਾਣਨ ਵਾਸਤੇ ਪਹੁੰਚੇ ਹਾਂ। ਸਰਹੰਦ ਵਿੱਚ ਬਹੁਤ ਸਾਰੇ ਲੋਕ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਇੱਧਰ ਬਾਬਾ ਜੀ ਬੈਠੇ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਉਹ ਮਹਾਰਾਜ ਸਾਨੂੰ ਕਾਹਨੂੰ ਮਗਰ।
ਨਹੀਂ ਨਹੀਂ, ਨਾਮ ਦੱਸੋ ਜੀ।
ਮੇਰਾ ਜਸਪਾਲ ਸਿੰਘ ਹੈ ਜੀ।
ਠੀਕ ਹੈ ਬਾਬਾ ਜੀ, ਲੋਕ ਸਭਾ ਦੇ ਚੋਣਾਂ ਆ ਗਈਆਂ, ਫਿਰ ਕਿਹੜੀ ਪਾਰਟੀ ਚੰਗੀ ਲੱਗੀ?
ਦੇਖੋ ਜੀ, ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੈ ਨਾ, ਕੋਈ ਚੱਜ ਦੀ ਨਹੀਂ ਹੈ, ਸਭ ਕੋਈ ਕਿਸੇ ਦਾ ਭਲਾ ਨਹੀਂ ਸੋਚ ਰਹੀ, ਕੋਈ ਕੁਛ ਨਹੀਂ ਸੋਚ ਰਿਹਾ ਹੈ ਨਾ।
ਅੱਛਾ।
ਨਸ਼ਾ ਦੇਖ ਲਓ ਕਿੰਨਾ ਚੱਲ ਰਿਹਾ ਹੈ ਜੀ, ਕੋਈ ਪੁੱਛਦਾ ਨਹੀਂ।
ਜੀ।
ਆਮ ਆਦਮੀ ਪਾਰਟੀ ਕਹਿੰਦੀ ਚਾਰ ਦਿਨਾਂ 'ਚ ਖਤਮ ਕਰ ਦੂ, ਕੋਈ ਖਤਮ ਨਹੀਂ ਕਰੇ ਹੈ ਨੀ।
ਤੁਹਾਡੇ ਡਾਕਟਰ ਅਮਰ ਸਿੰਘ ਸੀ ਪਹਿਲਾਂ, ਉਹ ਠੀਕ ਨੇ ਉਰੇ?
ਉਹ ਵੀ ਕਿਹੜਾ ਉਹਨੇ ਵੀ ਆ ਕੇ ਸਾਨੂੰ ਦਰਸ਼ਨ ਨਹੀਂ ਦਿੱਤੇ, ਇੱਕ ਵਾਰੀ ਵੜ ਕੇ ਮੁੜ ਕੇ ਆਏ ਹੀ ਨਹੀਂ ਹੈ ਕਦੇ।
ਅੱਛਾ।
ਹਾਂਜੀ,
ਤੇ ਹੁਣ ਜਿਹੜੇ ਆਮ ਆਦਮੀ ਪਾਰਟੀ 'ਚ ਨੇ ਜੀਪੀ, ਉਹ ਵੀ ਕਾਂਗਰਸ 'ਚੋਂ ਆਏ ਨੇ ਤੇ akalidal ਨੇ ਵੀ ਉਮੀਦਵਾਰ ਐਲਾਨਿਆ ਹੋਇਆ, ਡਾਕਟਰ ਅਮਰ ਸਿੰਘ ਫੇਰ ਮੈਦਾਨ 'ਚ ਨੇ, ਉਧਰ bjp ਨੇ ਨਹੀਂ ਐਲਾਨਿਆ ਜੇ। ਕਿਵੇਂ ਦੇਖਦੇ ਹੋ ਫਿਰ, ਕਿਹੜਾ ਠੀਕ ਲੱਗਿਆ? ਕੋਈ ਤਾਂ ਲੱਗਿਆ ਹੋਊਗਾ।
ਭਾਜੀ ਹੁਣ ਜੀਪੀ ਬਣੂਗਾ ਜੀ, ਉਹਨੂੰ ਦੇਖਦੇ ਜੀਪੀ ਦੇ ਮਗਰ ਪੈ ਲਓ। ਹਾਂਜੀ,
ਤੇ ਜਿਹੜੇ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ ਆਈ ਹੈ, ਕੋਈ ਹੋਇਆ ਪੰਜਾਬ 'ਚ ਲੱਗਦਾ?
ਕੋਈ ਕੁਝ ਨਹੀਂ ਪੈਦਾ ਹੋਇਆ ਜੀ, ਇੱਕ ਬਿੱਲ ਬਿਜਲੀ ਦੇ ਮਾਫ ਹੋਏ, ਹੋਰ ਕੁਝ ਨਹੀਂ ਹੋਇਆ ਜੀ। ਹੋਰ ਤਾਂ ਸਾਰਾ ਉੱਤਰ ਹੀ ਹੈ ਸਾਰਾ ਕੁਛ। ਹਾਂਜੀ
ਇੱਕ ਨਾ ਉਮੀਦਵਾਰ ਪਾਰਟੀਆਂ ਬੜੀ ਬਦਲਦੇ ਨੇ, ਲੋਕ ਕਿਸੇ ਹੋਰ ਪਾਸੇ ਚੁਣਦੇ ਨੇ, ਹੋਰ ਪਾਸੇ ਵੜ ਜਾਂਦੇ ਨੇ, ਫਿਰ ਨਿਰਾਸ਼ ਉਸ ਗੱਲ ਨੂੰ ਲੈ ਕੇ।
ਹਾਂਜੀ ਹਾਂਜੀ ਉਹ ਤਾਂ ਬਿਲਕੁਲ। ਹੁਣ ਤੁਸੀਂ ਕੋਈ ਪਾਰਟੀ ਦੇ ਮਗਰ ਤੁਸੀਂ ਮਗਰ ਫਿਰਦੇ ਹੋ, ਉਹ ਮੁੜ ਕੇ ਉਹ ਦੂਏ ਪਾਸੇ ਚਲੇ ਜਾਂਦੇ, ਕੋਈ ਫਾਇਦਾ ਤਾਂ ਹੈ ਨਹੀਂ ਜੀ ਉਹਨਾਂ ਦਾ। ਹਾਂਜੀ, ਇਸ ਕਰਕੇ ਜਿਹੜੀ ਪਾਰਟੀ ਉਹਦੇ ਉਹਦੇ ਰਹੋ ਜੀ ਉਹਦੇ 'ਚ।
ਤੁਹਾਨੂੰ ਕੀ ਲੱਗਦਾ ਇੱਥੇ ਸਮੱਸਿਆ ਕਿਹੜੀ ਹੈ, ਵੀ ਜਿਹੜਾ ਤੁਹਾਡਾ ਐਮਪੀ ਬਣੂਗਾ ਉਹਨੂੰ ਕੀ ਕੰਮ ਕਰਨਾ ਚਾਹੀਦਾ?
ਐਮ ਪੀ ਦੇਖੋ ਜੀ, ਪਹਿਲਾਂ ਸਭ ਤੋਂ ਬੜੀ ਗੱਲ ਆ ਜੀ ਆਪਣੇ ਦੇਸ਼ 'ਚ ਮੈਡੀਕਲ ਔਰ ਉਹ ਜਿਹੜੀ ਆਪਣੀ ਐਜੂਕੇਸ਼ਨ ਹੈ ਫ੍ਰੀ ਹੋਣੀ ਚਾਹੀਦੀ ਹੈ ਜੀ, ਤਾਂ ਵੀ ਗਰੀਬ ਆਦਮੀ ਜੋ ਅਮੀਰ ਚਾਹੇ ਗਰੀਬ ਸਭ ਇੱਕ ਜਗ੍ਹਾ ਹੋਣਾ ਚਾਹੀਦੀ।
ਇਹ ਦੱਸੋ ਵੀ ਪੰਜਾਬ 'ਚੋਂ ਤੇਰਾਂ ਚੋਂ ਵੱਧ ਸੀਟਾਂ ਕਿਹੜਾ ਲੈ ਜੂ, ਕਿਹੜੀ ਪਾਰਟੀ?
ਦੇਖੋ ਜੀ, ਪਹਿਲਾਂ ਤੇ ਸਭ ਤੋਂ ਵੱਧ ਪਹਿਲਾਂ ਇਹੀ ਲੈ ਕੇ ਜਾਊ ਆਮ ਆਦਮੀ ਪਾਰਟੀ, ਫਿਰ ਕਾਂਗਰਸ। ਹੋਰ ਕੋਈ ਆਦਮੀ ਕੋਈ ਨਹੀਂ ਜਿੱਤਦੀ, ਅਕਾਲੀ ਨਹੀਂ ਜਿੱਤਦਾ, ਕੋਈ ਭਾਰਤੀ ਜਨਤਾ ਪਾਰਟੀ ਨਹੀਂ ਜਿੱਤਦੀ।
ਅੱਛਾ, ਉਹਨਾਂ ਦਾ ਬਣਦਾ ਨਹੀਂ ਕੁਛ?
ਨਹੀਂ, ਕੁਛ ਨਹੀਂ ਬਣਦਾ।
ਇੱਕ ਅੰਮ੍ਰਿਤਪਾਲ ਬਾਰੇ ਦੱਸੋ, ਉਹਨੂੰ ਵੀ ਚੋਣ ਲੜਨ ਦਾ ਐਲਾਨ ਕਰਤਾ ਖਡੂਰ ਸਾਹਿਬ ਤੋਂ, ਬਣੂ ਗੱਲ?
ਨਹੀਂ ਜੀ, ਅਜੇ ਨਹੀਂ ਕੁਛ ਉਹਦਾ ਇੰਨੇ ਹੈ ਨਹੀਂ, ਉਹਦੀ ਮਤਲਬ ਪਹੁੰਚ ਹੈ ਨਹੀਂ ਅਜੇ ਇੰਨੀ।
ਲੋਕ ਬਹੁਤ ਉਹਨਾਂ ਦੇ ਹੱਕ 'ਚ ਨੇ, ਨੌਜਵਾਨ ਬੜੇ ਨੇ, ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਤੁਸੀਂ।
ਨੌਜਵਾਨ ਹੈ ਜੀ, ਜਿਹੜੇ ਪੁਰਾਣੇ ਸਾਡੇ ਵਰਗੇ ਬੁੜੇ ਉਹ ਨਹੀਂ ਨਾ ਲੱਗਦੇ ਜੀ ਮਗਰ।
ਠੀਕ ਹੈ, ਧੰਨਵਾਦ ਜੀ।
ਸੰਗਤ ਜੀ।
ਤਾਂ ਇੱਕ ਹੋਰ ਬਾਬਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਬਾ ਜੀ?
ਸੁਖਵਿੰਦਰ ਸਿੰਘ ਹੈ ਜੀ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ ਫਿਰ? ਅਖਬਾਰ ਪੜ੍ਹ ਰਹੇ ਹੋ ਤੁਸੀਂ?
ਪਾਰਟੀਆਂ ਦਾ ਜੀ ਸਰ ਜੀ, ਪਾਰਟੀਆਂ ਪੂਰਟੀਆਂ ਦਾ ਤਾਂ ਹੁਣ ਇਹੋ ਜਿਹੀ ਕੰਮ ਆ ਜੀ ਬਸ, ਜਿਹੜੇ ਬਣਦੇ ਆਪਣਾ ਰਾਜ ਚਲਾਉਂਦੇ ਨੇ, ਮੁੜ ਕੇ ਦੁਬਾਰੇ ਪਾਰਟੀ ਬਦਲ ਕੇ ਦੂਈ ਪਾਰਟੀ ਫੇਰ ਰਲ ਜਾਂਦੇ ਨੇ। ਨਾ ਕੋਈ ਕੰਮਕਾਰ ਕਿਸੇ ਦਾ, ਨਾ ਹੁਣ ਨਸ਼ਾ ਕਹਿੰਦੇ ਜੀ ਅਸੀਂ ਨਸ਼ਾ ਖਤਮ ਕਰ ਦੋਗੇ, ਕਿੰਨੇ ਮੁੰਡੇ ਕਿੰਨੇ ਬੱਚੇ ਨਸ਼ਾ ਕਰ ਕਰਕੇ ਮਰ ਰਹੇ ਨੇ, ਘਰਾਂ ਦੇ ਘਰ ਖਾਲੀ ਹੋ ਰਹੇ ਨੇ।
ਸਮੱਸਿਆ ਕਿਹੜੀ ਲੱਗਦੀ ਤੁਹਾਨੂੰ ਹੁਣ?
ਸਮੱਸਿਆ ਦਾ ਬਸ ਇਹੀ ਹੈ ਜੀ ਵੀ ਇੱਕ ਤਾਂ ਇਹ ਕੰਮ ਨਹੀਂ ਕਰਦੀ ਹੈਗੀ ਕੋਈ ਵੀ ਸਰਕਾਰ ਹੋਵੇ। ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ, ਕਾਂਗਰਸ ਵੀ ਆਈ, ਅਕਾਲੀ ਵੀ ਆਏ, ਵਧੀਆ ਕੰਮਕਾਰ ਕੀਤੇ ਉਹਨਾਂ ਨੇ, ਇਹੀ ਕੋਈ ਗੱਲ ਨਹੀਂ, ਕੰਮ ਉਹਨਾਂ ਨੇ ਮਾੜੇ ਕਰੇ, ਰੋਡ ਬਣਾਏ ਚੰਗੇ,
ਪਹਿਲਾਂ ਨਾਗਰਾ ਸੀ ਤੁਹਾਡੇ ਐਮਐਲਏ ਤੇ ਡਾਕਟਰ ਅਮਰ ਸਿੰਘ ਐਮਪੀ ਚੱਲ ਰਹੇ ਨੇ, ਦੋਵੇਂ congress ਦੇ ਸੀਗੇ, ਕੰਮ ਕਾਰ ਹੋਇਆ ਫਿਰ?
ਹਾਂ, ਨਾਗਰਾ ਸਾਹਿਬ ਨੇ ਕੰਮ ਬਹੁਤ ਕਰਿਆ ਜੀ, ਨਾਗਰਾ ਸਾਹਿਬ ਨੇ ਕੰਮ ਬਹੁਤ ਕਰੇ ਨੇ। ਫਤਿਹਗੜ੍ਹ ਸਾਹਿਬ ਹਲਕੇ ਦੇ ਬਹੁਤ ਕੰਮ ਕੀਤੇ ਉਹਨੇ ਨਾਗਰਾ ਸਾਹਿਬ ਨੇ।
ਧਿਆਨ ਚ ਕੋਈ?
ਹਾਂ, ਦੇਖੋ, ਇੱਕ ਤਾਂ ਚੋਆ ਪੱਕਾ ਕਰਾਇਆ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਉਹ ਰੇਲਵੇ ਤੱਕ, ਰੇਲਵੇ ਤੱਕ ਜੀ। ਫਿਰ ਹੋਰ ਦੇਖੋ, ਕੱਚੇ ਮਕਾਨਾਂ ਦੀ ਉਹਨਾਂ ਨੇ ਗ੍ਰਾਂਟਾਂ ਦਵਾਈਆਂ ਗਰੀਬ ਬੰਦਿਆਂ ਨੂੰ, ਅਤੇ ਇਸ ਤਰ੍ਹਾਂ ਦੇ ਉਹਨਾਂ ਨੇ ਵਧੀਆ ਕੰਮ ਕਰੇ ਆ, ਕੋਈ ਗਲਤ ਕੰਮ ਨਹੀਂ ਉਹਨਾਂ ਨੇ ਕਰਿਆ।
ਇੱਕ ਡਾਕਟਰ ਅਮਰ ਸਿੰਘ ਕਹਿੰਦੇ ਨੇ ਕਿ ਵੀ ਜਿਹੜੀਆਂ ਰੇਲਾਂ ਨਹੀਂ ਸੀ ਰੁਕਦੀਆਂ, ਮੈਂ ਸਰਹੰਦ ਉਹ ਵੀ ਰੁਕਣ ਲਾਤੀਆਂ।
ਨਹੀਂ ਜੀ ਮਹਾਰਾਜ, ਉਹ ਹੁਣ ਉਹ ਕਈ ਸਾਲ ਬਾਅਦ ਆ, ਮੇਰੇ ਖਿਆਲ ਤਾਂ ਪੰਦਰਾਂ ਸਾਲ ਬਾਅਦ ਆਏ ਹੋਣੇ ਆ। ਪਹਿਲਾਂ ਵੀ ਇੱਕ ਵਾਰੀ ਉਰੇ ਤੋਂ ਜਿੱਤ ਕੇ ਗਏ ਐਮ ਪੀ ਦੀਆਂ ਵੋਟਾਂ, ਅਤੇ ਇੱਧਰ ਮੇਰੇ ਖਿਆਲ ਉਹ ਸੰਗਰੂਰ ਏਰੀਏ ਦੇ ਨੇ ਉਹ, ਅਤੇ ਆਉਂਦੇ ਆ ਬਸ ਇੱਕ ਵਾਰੀ ਕਹਿ ਕੇ ਚਲੇ ਜਾਂਦੇ ਨੇ, ਮੁੜ ਕੇ ਕੋਈ ਆਉਂਦਾ ਨਹੀਂ ਜੀ। ਹਾਂਜੀ,
ਤੇ ਮਤਲਬ ਜਿਵੇਂ ਅ, ਡਾਕਟਰ ਅਮਰ ਸਿੰਘ ਫੇਰ ਖੜੇ ਨੇ ਤੇ ਉਧਰ ਗੁਰਪ੍ਰੀਤ ਜੀਪੀ ਉਹ ਵੀ congress ਚੋਂ ਗਏ ਨੇ, ਫਿਰ ਲੱਗਦਾ ਗੱਲ ਬਣੂਗੀ?
ਮੈਨੂੰ ਸ਼ਾਇਦ ਲੱਗਦਾ ਜੇ ਪੀ ਲੈ ਜਾਊਗਾ ਜੀ।
ਅੱਛਾ।
ਹਾਂ, ਕਿਉਂਕਿ ਅਮਰ ਸਿੰਘ ਪਹਿਲਾਂ ਵੀ ਦੇਖ ਲਿਆ ਨਾ ਅਗਲਿਆਂ ਨੇ। ਹਾਂ,
ਪੰਜਾਬ ਦੇ ਵਿੱਚ ਦੱਸੋ ਵੀ ਵੱਧ ਸੀਟਾਂ ਕਿਹੜੀ ਪਾਰਟੀ ਦੀ ਨਜ਼ਰ ਹੈ? ਤੁਸੀਂ ਰੋਜ਼ ਅਖਬਾਰ ਪੜ੍ਹਦੇ ਹੋ।
ਵੱਧ ਤਾਂ ਜੀ ਦੇਖੋ ਜੀ, ਜਾਂ ਤਾਂ congress ਲੈ ਕੇ ਜਾਊਗੀ ਅਤੇ ਜਾਂ ਆਮ ਆਦਮੀ ਪਾਰਟੀ, ਬਾਕੀ ਦਾ ਬਸ ਸਤਿ ਸ਼੍ਰੀ ਅਕਾਲ ਹੈ ਜੀ।
ਹਾਂ, ਬਾਕੀ ਉਹ ਕਹਿੰਦੇ ਪੰਥ ਨੂੰ ਬਚਾਉਣਾ akalidal ਵਾਲੇ।
ਨਹੀਂ ਜੀ, ਮੁਸ਼ਕਿਲ ਆ ਜੀ, ਉਹ ਤਾਂ ਉਹ ਤਾਂ ਮੁਸ਼ਕਿਲ ਹੈ ਜੀ, ਕਿਉਂਕਿ ਇਸ ਕਰਕੇ ਨਾ ਮੁੰਡੇ ਆ ਜਿਹੜੇ ਆਪਣੇ ਜਿਹੜੇ
ਹਾਂਜੀ, ਨਹੀਂ akalidal ਦੇ ਅ, ਬਾਰੇ ਤੋਂ ਨਾਰਾਜ਼ਗੀ ਕਿਉਂ ਆ ਲੋਕਾਂ ਨੂੰ?
ਬਸ ਠੀਕ ਹੈ ਜੀ, ਉਹਨਾਂ ਨੇ ਕੋਈ ਕੰਮ ਤਾਂ ਚੱਜ ਦਾ ਕੀਤਾ ਨਹੀਂ ਜੀ ਕੋਈ ਹਾਲੇ ਤੱਕ। ਬਸ ਆਹੀ ਆ ਜਿਹੜਾ ਕਹਿੰਦੇ ਵੀ ਅਸੀਂ ਐਂ ਕਰ ਦੂੰਗੇ, ਐਂ ਕਰ ਦੂੰਗੇ, ਝੂਠੇ ਵਾਅਦੇ ਕਰਕੇ ਚਲੇ ਜਾਂਦੇ ਨੇ, ਮੁੜ ਕੇ ਕੋਈ ਮੁੜ ਕੇ ਕੋਈ ਆਉਂਦਾ ਨਹੀਂ ਜੀ। ਹਾਂਜੀ ਹਾਂਜੀ, ਉਹ।
ਧੰਨਵਾਦ ਜੀ। ਇੱਥੇ ਖਾਲਸਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸ਼ੁਭ ਨਾਮ ਜੀ?
ਰਜਿੰਦਰ ਸਿੰਘ।
ਠੀਕ ਹੈ ਖਾਲਸਾ ਜੀ, ਚੋਣਾਂ ਫੇਰ ਆ ਗਈਆਂ ਲੋਕ ਸਭਾ ਦੀਆਂ, ਕਿਹੜੀ ਪਾਰਟੀ ਪਸੰਦ ਹੈ?
ਮਹਾਰਾਜ ਜੀ, ਜਿਹੜਾ ਕੰਮ ਵਧੀਆ ਕਰੇਗਾ ਉਹੀ ਪਸੰਦ ਆਏਗੀ, ਘਾਰਾ ਬਾਰਾ ਕਰੇਗਾ ਉਹ ਪਸੰਦ ਨਹੀਂ ਆਉਂਦੀ। ਕਹਿ ਕੇ ਮੁੱਕਰ ਜਾਂਦੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਆਪਰੇਸ਼ਨ ਕਰਾਂਗੇ, ਪੈਸੇ ਲਵਾਂਗੇ, ਹਸਪੀਟਲ ਜਾਵਾਂਗੇ, ਪੈਸੇ ਜਮ੍ਹਾਂ ਕਰਾਉਂਦੇ ਨੇ ਤਾਂ ਕ- ਦੇਖਭਾਲ ਕਰਦੇ ਨੇ। ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ। ਪੈਸਾ ਦਿਓ, ਕਹਿੰਦੇ ਆਪਰੇਸ਼ਨ ਕਰਾਂਗੇ, ਬਿਨਾਂ ਪੈਸੇ ਤੋਂ ਆਪਰੇਸ਼ਨ ਨਹੀਂ ਹੁੰਦੇ ਇੱਥੇ। ਜਿੱਥੇ ਮਰਜ਼ੀ ਚਲੇ ਜਾਓ, ਪਟਿਆਲੇ ਚਲੇ ਜਾਓ, ਫਤਿਹਗੜ੍ਹ ਸਾਹਿਬ ਚਲੇ ਜਾਓ, ਸਰਹੰਦ 'ਚ। ਅਸੀਂ ਤਾਂ ਆਪਰੇਸ਼ਨ ਕਰਵਾਇਆ ਨਹੀਂ, ਸਾਨੂੰ ਤਾਂ ਇੱਦਾਂ ਹੀ ਲੱਤਾਂ ਬਾਹਾਂ ਲਾਚਾਰ ਆ, ਹੈਂਡੀਕੈਪ ਆ, ਕੋਈ ਨਹੀਂ ਪੁੱਛਦਾ ਅੱਜ ਕੱਲ੍ਹ। ਮਹਾਰਾਜ ਦੀ ਪੁੱਛਣ ਵਾਲੇ ਹੈਗੇ ਸਾਡੇ ਫਤਿਹਗੜ੍ਹ ਸਾਹਿਬ ਵਾਲੇ, ਜੋਤੀ ਜੋਤ ਵਾਲੇ, ਧੰਨ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਾਲੇ। ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ, ਜਿੰਨਾ ਮਰਜ਼ੀ ਸੱਪਾਂ ਨਾਲ ਸਪੋਲੀਆਂ ਨਾਲ ਪਿਆਰ ਕਰ ਦੋ, ਡੰਗ ਮਾਰ ਦਿੰਦੇ ਨੇ, ਜਿੰਨਾ ਮਰਜ਼ੀ ਖਵਾ ਪਿਲਾ ਦੋ।
ਭਗਵੰਤ ਮਾਨ ਕਹਿੰਦੇ ਕਿ ਸਾਰੀਆਂ ਦਵਾਈਆਂ ਮੁਫਤ ਨੇ, ਸਾਰਾ ਇਲਾਜ ਮੁਫਤ ਹੈ।
ਇਹ ਕੋਈ ਨਹੀਂ ਕਰਦੇ ਜੀ ਅੱਜ ਕੱਲ੍ਹ, ਕਹਿਣ ਦੀਆਂ ਗੱਲਾਂ। ਪਹਿਲਾਂ ਵੀ ਇਹੀ ਕਹਿੰਦੇ ਸੀ, ਇਹ ਕਰਾਂਗੇ ਉਹ ਕਰਾਂਗੇ, ਕੋਈ ਨਹੀਂ ਕਰਦੇ।
ਡਾਕਟਰ ਅਮਰ ਸਿੰਘ ਠੀਕ ਨੇ ਜਿਹੜੇ ਤੁਹਾਡੇ ਐਮਪੀ ਨੇ ਪਹਿਲਾਂ ਵਾਲੇ?
ਹਾਂਜੀ, ਉਹ ਠੀਕ ਹੈ ਜੀ,
ਫਿਰ ਬਣੂ ਗੱਲ ਦੁਬਾਰਾ ਉਹਨਾਂ ਦੀ?
ਬਣ ਜੇਗੀ।
ਹੂੰ। ਉਹਨਾਂ ਨੇ ਕੰਮ ਕੁਮ ਕੀ ਕੀਤਾ?
ਕੰਮ ਸਭ ਕੰਮ ਕਰ ਠੀਕ ਕਰਤੇ ਉਹਨਾਂ ਨੇ, ਦੇਖਭਾਲ ਸਭ ਕਰਦੇ ਨੇ। ਅੱਜ ਘਰ ਅੱਜ ਕੱਲ੍ਹ ਘਾਰਾ ਬਾਰਾ ਕਰਦੇ ਨੇ, ਕੁਛ ਨਹੀਂ ਪਾਉਂਦੇ। ਜਿਹੜਾ ਕੋਈ ਕੰਮ ਕਰੇਗਾ ਉਹਦੀ ਬੱਲੇ ਬੱਲੇ।
ਇੱਕ ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਚੋਣ ਲੜ ਰਹੇ ਨੇ, ਬਣੂ ਗੱਲ ਉਹਨਾਂ ਦੀ?
ਹਾਂਜੀ, ਬਣ ਜਾਏਗੀ ਜੀ ਮਹਾਰਾਜ, ਸੱਚਾਈ ਨਾਲ ਚੱਲਣਗੇ, ਝੂਠਿਆਂ ਦੀ ਜੜ੍ਹਾਂ ਵੱਢਾਂਗੇ। ਸਾਨੂੰ ਝੂਠ ਚੰਗਾ ਨਹੀਂ ਲੱਗਦਾ, ਸੱਚ ਕਹੋ, ਸੱਚ ਤੇ ਚਲਦੀ ਹੈ ਦੁਨੀਆ, ਝੂਠ ਤੇ ਨਹੀਂ ਚੱਲਦੀ। ਉਹ ਵਿਚਾਰ ਬਹੁਤ ਸੋਹਣੇ ਕਰਦੇ ਨੇ ਸਾਡੇ ਪ੍ਰਿਤਪਾਲ ਸਿੰਘ ਜੀ,
ਹੂੰ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਸਿੰਘ ਜੀ। ਚੰਗੀਆਂ ਫੌਜਾਂ ਐ, ਗੁਰੂ ਦੀਆਂ ਲਾਡਲੀਆਂ ਫੌਜਾਂ।
ਐਨ ਐਸ ਸੀ ਕਾਹਤੋਂ ਲਾਇਆ ਉਹਨਾਂ ਤੇ ਫਿਰ?
ਇਹ ਬਸ ਬਾਬਾ ਜੀ ਅੱਜ ਕੱਲ੍ਹ ਘਾਰਾ ਬਾਰਾ ਕਰਦੇ ਤੇ ਮਾੜੇ ਬੰਦੇ ਨੂੰ ਮਾਰ ਦਿੰਦੇ ਨੇ ਜਿਹੜੇ ਵਿਚਾਰ ਕਰਦੇ ਨੇ। ਚੰਗੇ ਬੰਦਿਆਂ ਨੂੰ ਤੁਸੀਂ ਮਾਰਦੇ ਨਹੀਂ, ਮਾੜੇ ਬੰਦੇ ਨੂੰ ਮਾਰਦੇ ਤੁਸੀਂ, ਜਿਹੜੇ ਵਿਚਾਰ ਕਰਦੇ ਨੇ, ਅੰਮ੍ਰਿਤ ਪ੍ਰਸਾਦ ਕਰਦੇ ਨੇ, ਅੰਮ੍ਰਿਤ ਛਕਾਉਂਦੇ ਨੇ, ਸਭ ਕੁਝ ਗੁਰੂ ਦੀਆਂ ਲੋਡੀਆਂ ਲਾਡਲੀਆਂ ਫੌਜਾਂ ਕਰਾਉਂਦੇ ਨੇ, ਨਾਮ ਜਪਾਉਂਦੇ ਨੇ, ਸਤਨਾਮ ਵਾਹਿਗੁਰੂ, ਤੇਰਾ ਭਾਣਾ ਮੀਠਾ ਲਾਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਇਹ ਵੀ ਗੱਲ ਦੱਸ ਦਿਓ, ਜਿਹੜੇ ਸ਼੍ਰੋਮਣੀ akalidal ਹੈ ਉਹਦੀ ਸਥਿਤੀ ਅੱਜ ਇਹ ਕਾਹਤੋਂ ਹੋ ਗਈ?
ਉਹ ਵੀ ਅੱਜ ਕੱਲ੍ਹ ਇੱਦਾਂ ਹੀ ਕਾਰੇ ਬਾਰੇ ਕਰਦੇ ਆ ਜੀ, ਕਹਿਣ ਦੀਆਂ ਗੱਲਾਂ, ਸਭ ਕੁਝ ਆਪਣੇ ਖਾਨੇ ਭਰਦੇ ਨੇ।
ਉਹ ਕਹਿੰਦੇ ਸਾਰੇ ਕੰਮ ਅਸੀਂ ਕਰੇ ਨੇ, ਪੰਥ ਨੂੰ ਬਚਾਉਣਾ ਹੈ, ਪੰਥ ਨੂੰ ਬਚਾਉਣਾ ਕਹਿੰਦੇ।
ਕੋਈ ਨਹੀਂ ਕਰਦੇ ਜੀ ਅੱਜ ਕੱਲ੍ਹ, ਕੋਈ ਨਹੀਂ ਕਰਦੇ ਜੀ ਅੱਜ ਕੱਲ੍ਹ, ਅੱਜ ਕੱਲ੍ਹ ਕੋਈ ਨਹੀਂ ਕਰਦੇ। ਸੱਚਾਈ ਨਾਲ ਅਸੀਂ ਕੰਨੇ ਆ, ਜਿਹੜਾ ਕਰੇਗਾ ਉਹਦੀ ਬੱਲੇ ਬੱਲੇ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੋਰ ਵੀ ਬਹੁਤ ਸਾਰੇ ਲੋਕ, ਹਾਂਜੀ ਹਾਂਜੀ ਬਾਬਾ ਜੀ, ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਕੋਈ ਸਮੱਸਿਆ ਜਾਂ ਕੋਈ ਹੋਰ ਕੁਛ ਹੈਗਾ ਤਾਂ ਹੋਰ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਗੱਲਬਾਤ ਕਰਾਂਗੇ। ਨਾਮ ਨਾਮ ਦੱਸੋ ਜੀ।
ਹਰਪਾਲ ਸਿੰਘ।
ਠੀਕ ਹੈ, ਤੁਸੀਂ ਬਹੁਤ ਸਾਰੇ ਪਹਿਲਾਂ ਲੀਡਰਾਂ ਨੂੰ ਦੇਖਿਆ, ਐਮ ਪੀ ਬਣੇ ਨੇ ਉਰੇ, ਤੇ ਅਮਰ ਸਿੰਘ ਚਾਦਰੇ ਨੇ, ਤੇ ਹੁਣ ਫਿਰ ਚੋਣਾਂ ਆ ਗਈਆਂ, ਕਿਵੇਂ ਦੇਖਦੇ ਹੋ?
ਕੋਈ ਸਰਕਾਰ ਕਾਹਦੀ ਹੈ? ਇਹਦਾ ਝੂਠੇ ਸਰਕਾਰ ਹੈ, ਵਾਅਦੇ ਕਰ ਦਿੰਦੀ ਹੈ। ਹੁਣ ਪਹਿਲਾਂ ਸੀ ਆਮ ਪਾਰਟੀ ਦੇ ਅਹ ਕੀ ਨਾਮ ਸਰਦਾਰ ਜੀ ਦਾ, ਮੈਂ ਉਹਨਾਂ ਦਾ ਮੈਂ ਭੁੱਲ ਗਿਆ, ਪਹਿਲਾਂ ਇੱਥੇ ਜਿੱਤ ਕੇ ਗਏ ਨੇ ਸਾਡੇ ਫਤਿਹਗੜ੍ਹ ਸਾਹਿਬ ਤੋਂ।
ਫਤਿਹਗੜ੍ਹ ਸਾਹਿਬ ਦੇ ਵਿੱਚ? ਨਹੀਂ ਨਹੀਂ, ਰਾਏ।
ਨਾ ਅਮਰਜੀਤ ਸੀ ਨਾ, ਇੱਕ ਹੋਰ ਸੀ ਪਹਿਲਾਂ ਇਹਨਾਂ ਤੋਂ ਪਹਿਲਾਂ, ਜਸਵਿੰਦਰ ਸਿੰਘ ਖਾਲਸਾ, ਹਰਿੰਦਰ ਸਿੰਘ ਖਾਲਸਾ ਜਿੱਤਿਆ ਐਮਪੀ 'ਚ, ਮੁੜ ਕੇ ਉਹ ਦਿਖੇ ਹੀ ਨਹੀਂ bjp 'ਚ।
ਅੱਛਾ, ਹਰਿੰਦਰ ਸਿੰਘ ਖਾਲਸਾ, ਠੀਕ ਹੈ, ਐਮ ਪੀ ਐਮ ਪੀ, ਹਾਂਜੀ। ਉਹ bjp ਚਲੇ ਗਏ ਸੀ।
ਕਿਉਂ? ਜਿੱਧਰ ਨੂੰ ਕੁਛ ਮਿਲਦਾ ਉੱਧਰ ਨੂੰ ਹੋ ਜਾਂਦੀ ਹੈ ਸਰਕਾਰ। ਵਾਅਦੇ ਝੂਠੇ ਕਰਾਂ। ਸਾਡੇ ਵੱਲੋਂ ਤਨਖਾਹ ਮਾਰੀ ਪਈ ਬੱਤੀ ਲੱਖ ਰੁਪਏ ਆ ਤਾ ਸਰਕਾਰ ਨੂੰ, ਸਰਪੰਚ ਖਾ ਗਿਆ, ਸੱਤਰ ਲੱਖ ਰੁਪਏ ਟੋਬੇ ਨੂੰ ਆ ਗਿਆ। ਸਤਨਾਮ ਆਪਣੇ ਮੂਹਰੇ ਲਾਈ ਜਾਂਦੇ ਲੋਕਾਂ ਦੇ, ਮੇਰੇ ਵਰਗੇ ਜਾਉਂਗੇ ਹਾਂਜੀ ਪਹਿਲੇ ਪੁੱਛਦੇ ਹੀ ਨਹੀਂ, ਜਾਂ ਲੋੜ ਆਉਂਦੇ ਤਾਂ ਹੱਥ ਬੰਨ੍ਹ ਦਿੰਦੇ ਆ। ਪਹਿਲੇ ਅਸੀਂ ਪੰਜ ਸਾਲ ਆਪਣੇ ਹੱਥ ਵਢਾ ਕੇ ਬਹਿ ਜਾਂਦੇ ਆ। ਤਕੜੇ ਤਕੜੇ ਕਰੇ। ਹੁਣ ਦੇਖੋ ਗਰੀਬ ਬੰਦਾ ਦਿਹਾੜੀਦਾਰ ਹੈ, ਰੇਹੜੀ ਚਲਾਉਂਦੇ ਆ। ਸਾਡੇ ਪਾਸ ਹਾਂਜੀ ਕਣਕ ਕੱਟੀ ਗਈ, ਕਾਹਦੀ ਕੱਟੀ ਗਈ? ਜਿਹਦੇ ਟਰੈਕਟਰ ਖੜਾ ਅੱਠ ਅੱਠ ਲੱਖ ਦਾ ਟਰੈਕਟਰ ਖੜਾ, ਉਹਨੂੰ ਕਣਕ ਮਿਲ ਰਹੀ ਆ। ਸਾਡੇ ਪਾਸ ਹੁਣ ਅਸੀਂ ਜਾਉਂਗੇ ਬੈਂਕ 'ਚ ਜਾਂਦੇ ਹਾਂ, ਗਰੀਬ ਬੰਦਾ, ਮੈਂ ਜੀ ਬੈਂਕ 'ਚ ਲੋਨ ਲੈਣਾ, ਹਾਂਜੀ ਪ੍ਰੂਫ ਹੈਗਾ? ਨਹੀਂ ਹੈ ਨਹੀਂ। ਜ਼ਿਮੀਂਦਾਰ ਜਾ ਕੇ ਖੜ੍ਹ ਜਾਵੇ, ਉਹਨੂੰ ਕਹਿੰਦੇ ਹਾਂਜੀ ਗੱਡੀ ਲੈਣੀ ਆ, ਕਿੰਨੇ ਵੀਹ ਲੱਖ ਦੀ ਗੱਡੀ ਆ, ਲੈ ਜਾਓ ਜੀ, ਸਾਨੂੰ ਕੁਛ ਨਹੀਂ ਮਿਲਦਾ।
ਘਰ ਹੈਗਾ ਪੱਕਾ ਤੁਹਾਡੇ ਕੋਲ?
ਮਕਾਨ ਅਸੀਂ ਆਪ ਮਿਹਨਤ ਕਰਕੇ ਬਣਾਇਆ ਜੀ,
ਆਟਾ ਦਾਲ ਕੱਟਦਾ ਤੁਹਾਡਾ ਕਿਉਂ?
ਜਿਹਦਾ ਦੇਖਿਆ ਮਾੜੇ ਬੰਦੇ ਦਾ ਕੱਢ ਦਿੰਦੇ ਆ ਜੀ। ਕੀ ਹੈ ਜੀ? ਦੇਖੋ, ਮੈਂ ਦਿਹਾੜੀ ਮਿਹਨਤ ਕਰਕੇ ਮਕਾਨ ਤਿੰਨ ਮੰਜ਼ਿਲ ਬਣਾਇਆ, ਇਹਨੇ ਤਿੰਨ ਮੰਜ਼ਿਲ ਮਕਾਨ ਬਣਾ ਲਿਆ ਜੀ। ਮੋਟਰਸਾਈਕਲ ਇਹਦੇ ਕੋਲ ਹੀ, ਗੱਡੀ ਲੱਤੀ, ਉਹ ਅਸੀਂ ਆਪਣੀ ਮਿਹਨਤ ਕਰੀ ਆ, ਦਸਾਂ ਨਾਲ ਦੀ ਦਿਨ ਰਾਤ ਮਰਦੇ ਆ। ਸਾਡੇ ਕੋਲ ਲੋਨ ਤਾਂ ਨਹੀਂ, ਗੱਡੀ ਲੱਤੀ ਆਪਣੇ ਮਿਹਨਤ ਕਰਕੇ ਲੱਤੀ ਆ। ਹਾਂਜੀ ਯਾਰ, ਸਾਡੀ ਮਾੜੀ ਜਿਹੜੀ ਮਾੜੀ ਰਮਦਾਸੀਆ ਜਾਤ ਨੂੰ ਦੇਖ ਕੇ ਦੂਆ ਜਰਦਾ ਨਹੀਂ, ਕਿਉਂ ਨਹੀਂ ਵੀ ਇਹ ਸੱਤ ਤੋਂ ਉੱਪਰ ਨਾ ਹੋ ਜਾਵੇ। ਦੇਖੋ ਲਖਵੀਰ ਸਿੰਘ ਰਾਏ
ਵਿਤਕਰਾ ਵਿਤਕਰਾ ਹੈਗਾ ਅੱਜ ਕੱਲ੍ਹ ਪਿੰਡਾਂ 'ਚ?
ਪਿੰਡ ਦਾ ਬਹੁਤ ਪਾਰਟੀ ਬਾਜੀ ਹੈ ਜੀ। ਦੇਖੋ, ਭਗਵੰਤ ਮਾਨ ਬੰਦਾ ਵਧੀਆ, ਬਹੁਤ ਵਧੀਆ ਬੰਦਾ, ਮਾੜਾ ਨਹੀਂ ਹੈ, ਉਹਨੂੰ ਮੁੱਲੇ ਬੰਦੇ ਨੇ ਕੰਮ ਕਰਨ ਦੇ।
ਰਾਏ ਠੀਕ ਨੇ ਤੁਹਾਡੇ ਐਮ ਐਲ ਏ?
ਬੰਦਾ ਵਧੀਆ ਬੰਦਾ ਰਾਏ, ਰਾਏ ਦਾ ਦੇਖੋ ਸਾਡੀ ਦੇਖੋ ਰੇਹੜੀਆਂ ਚੱਲਦੀਆਂ, ਰਾਏ ਸਿੰਘ ਨੇ ਕੰਮ ਕੰਮ ਕਰਵਾਇਆ, ਸਾਡੀਆਂ ਰੇਹੜੀਆਂ ਫੜੀਆਂ ਗਈਆਂ, ਰਾਏ ਸਾਹਿਬ ਕੋਲ ਗਿਆ, ਰਾਏ ਸਾਹਿਬ ਸਾਡਾ ਆਹ ਹੱਲ ਹੈ। ਰਾਏ ਸਾਹਿਬ ਕਹਿੰਦਾ ਕੋਈ ਟੈਨਸ਼ਨ ਲਓ, ਪੁਲਿਸ ਦਾ ਮੁਲਾਜ਼ਮ ਤੰਗ ਕਰਦਾ ਸੀ, ਉਹਨੇ ਮਿੰਟ ਲਾਇਆ, ਰੇਹੜੀਆਂ ਸਾਡੀਆਂ ਚੱਲਦੀਆਂ। ਦੇਖੋ ਜੀ, ਦੇਖੋ ਜੀ, ਮੈਂ ਆਪ ਦੇਖਿਆ ਪਹਿਲੀ ਵਾਰ ਆ ਜੀ।
ਡਾਕਟਰ ਅਮਰ ਸਿੰਘ ਕਿਵੇਂ ਰਹੇ?
ਦੇਖੋ ਸਾਡੀ ਮੇਰੀ ਬਵੰਜਾ ਸਾਲ ਦੀ ਉਮਰ ਹੋ ਗਈ। ਦੇਖੋ ਸਰਕਾਰਾਂ ਪਹਿਲਾਂ ਵੀ ਚਲੇ ਆਈਆਂ, ਰਾਏ ਐਮ ਐਲ ਏ ਵੀ ਰਹਿ ਕੇ ਚਲੇ ਗਏ, ਬਹੁਤ ਆ ਕੇ ਚਲੇ ਗਏ। ਅਸੀਂ ਜਾਂਦੇ ਹਾਂ ਆਲਾ ਪਹਿਲਾਂ ਪਹਿਲਾਂ ਅਸੀਂ ਹੱਥ ਜੋੜੀ ਜਾਂਦੇ ਹਾਂ, ਬਾਅਦ 'ਚੋਂ ਉਹ ਸਾਨੂੰ ਜੋੜਨੇ ਪੈਂਦੇ ਉਹਨਾਂ ਨੂੰ, ਮੁੜ ਕੇ ਬੈਠੇ ਰਹੋ ਜੀ ਘੰਟਾ ਦੋ ਦੋ ਘੰਟੇ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ ਜੀ ਮੁੜ ਕੇ। ਹੁਣ ਆ ਹੁਣ ਵੋਟਾਂ ਜੋ ਮਰਜ਼ੀ ਕਰਾ ਲਓ, ਜੇ ਕਹਿ ਕੇ ਜਕਾ ਵੀ ਸਾਡੇ ਨਾਲੀਆਂ ਸਾਫ਼ ਕਰੋ, ਕਰਨਗੇ ਕਿਉਂ? ਅਸੀਂ ਵੋਟ ਲੈਣੀ ਆ, ਅਸੀਂ ਮੂਰਖ ਮਤ, ਸਾਡੀ ਮੂਰਖ ਮੱਤੀ, ਅਸੀਂ ਹੱਥ ਵਢਾ ਲੈਂਦੇ ਆਪਣੇ।
ਲੋਕ ਮਤਲਬ ਜਾਗਰੂਕ ਨਹੀਂ ਹੈਗੇ ਅਜੇ ਵੀ? ਤੁਸੀਂ ਜਦੋਂ ਆਉਂਦੇ ਨੇ ਤੁਸੀਂ ਪੁੱਛਦੇ ਹੋ ਸਵਾਲ ਵੀ ਸਾਡਾ ਆ ਤਾਂ ਤੁਸੀਂ ਕਰਾਉਂਦੇ ਨਹੀਂ?
ਲਾ ਜੀ, ਮਾੜੇ ਬੰਦੇ ਨੂੰ ਤਾਂ ਖੜਨ ਦਿੰਦੇ ਨਹੀਂ, ਅਲਗਾ ਪਰੇ ਓਏ। ਦੇਖੋ ਮੈਂ ਦਿਹਾੜੀਦਾਰ ਬੰਦਾ, ਜੇ ਮੈਂ ਗੱਲ ਕਰੂੰਗਾ ਕਹਿੰਦਾ ਬਹਿ ਜਾਓ, ਕਿਉਂ? ਸਾਡੀ ਚਾਰ ਚਾਰ ਲਾ ਕੇ ਦੱਸੂਗਾ।
ਵੋਟ ਤਾਂ ਤੁਹਾਡੀ ਵੀ ਉਨੀ ਕੀਮਤ ਉਨੀ ਹੀ ਹੈ
ਮੇ ਮੇਰੀ ਦੇਖੋ ਮੇਰੇ ਪਿੰਡ ਦੇ ਵਿੱਚ ਸਾਡੀ ਕਟਾਰੀਆ ਗੋਤ ਦੀ ਸਾਢੇ ਤਿੰਨ ਸੌ ਵੋਟ ਸਾਡੀ ਆਪਣੀ ਆਪਣੀ ਹੈ ਰਮਦਾਸੀਆ ਜਾਤ ਦੀ।
ਜੀ।
ਜੇ ਅਸੀਂ ਆਪਦਾ ਸਰਪੰਚ ਖੜਾਈਏ ਤਾਂ ਦੂਆ ਬੰਦਾ ਜਿੱਤ ਨਹੀਂ ਸਕਦਾ।
ਹੂੰ
ਸਾਡੀ ਆਪਣੀ ਆਪਣੀ ਸਾਢੇ ਤਿੰਨ ਚਾਰ ਸੌ ਵੋਟ ਸਾਡੀ ਆਪਣੀ ਕਟਾਰੀਆ ਗੋਤ ਦੀ ਹੈ।
ਫਿਰ ਏਕਾ ਨਹੀਂ ਹੈਗਾ ਤੁਹਾਡੇ 'ਚ ਵੀ?
ਇੱਕ ਹੈ ਕਿ ਪਾਰਟੀਬਾਜੀ ਜੀ, ਸਾਡੇ ਪਿੰਡ ਪਾੜ ਦੇਣਾ ਜੀ। ਹੁਣ ਤੁਹਾਨੂੰ ਪਤਾ ਵੀ ਇਹਨਾਂ ਦੀ ਇੱਕ ਹੈ ਵੋਟਾਂ ਵਾਲੇ, ਇਹਨਾਂ ਦੀ ਸਾਢੇ ਤਿੰਨ ਸੌ ਵੋਟ ਹੈ, ਇਹਨਾਂ ਦਾ ਬੰਦਾ ਆਮ ਪਾਰਟੀ 'ਚ ਖੜਾ ਦਿਓ, ਇਹਨਾਂ ਦੇ ਉੱਧਰ ਖੜਾ ਦਿਓ, ਵੋਟ ਪਾੜ ਗਈ। ਸਾਡਾ ਖੁਦ ਮੇਰੀ ਤਾਈ ਦੀ ਨੂੰਹ ਚੇਅਰਮੈਨ ਰਹੀ ਆ ਜ਼ਿਲ੍ਹਾ ਪ੍ਰੀਸ਼ਦ ਦੀ, ਠੀਕ ਹੈ ਜੀ। ਉਧਰ ਕੀ congress ਵੱਲੋਂ ਖੜਾਤੀ, ਦੋ ਪਾਰਟੀਆਂ ਪਾੜਦੇ, ਸਾਡੇ ਦੋਵੇਂ ਬੰਦੇ ਪਾੜ ਗਏ। ਸਾਡੇ ਘਰ ਦੇ ਵਿੱਚ ਪਾੜ ਪਾਤਾ ਪਾਰਟੀ ਬਾਜੀ ਨੇ। ਜਿੱਧਰ ਨੂੰ ਕਿਤੇ ਦੇਖੋ, ਜਿੱਧਰ ਨੂੰ ਕੁੱਥਾ ਮਿਲ ਗਿਆ ਉਹਨੇ ਉੱਧਰ ਨੂੰ ਹੋ ਜਾਣਾ।
ਫਿਰ ਤੁਹਾਨੂੰ ਉਮੀਦ ਕਿੱਥੋਂ ਹੈ? ਤੁਸੀਂ ਆਮ ਆਦਮੀ ਪਾਰਟੀ ਵੀ ਦੇਖ ਲਈ, ਫਿਰ ਕਿੱਥੋਂ ਉਮੀਦ ਹੈ?
ਦੇਖੋ ਆਮ ਪਾਰਟੀ ਤਾਂ ਹੋਣਾ ਹੀ ਹੈ ਜੀ,
ਹਾਂਜੀ। ਅੱਛਾ, ਤੁਹਾਨੂੰ ਲੱਗਦਾ ਵੀ ਤਿੰਨ ਸਾਲ ਪਏ ਨੇ ਹਜੇ, ਕੁਛ ਕਰਨਗੇ ਹੋਰ ਵੀ?
ਕਰਨ ਨੂੰ ਕੋਈ ਬੋਗਸ ਕਰ ਸਕਦੇ ਜੇ ਕਰਨ ਦੇਣ ਜੀ।
ਅੱਛਾ,
ਦੇਖੋ ਮਾੜੇ ਬੰਦੇ, ਦੇਖੋ ਹੁਣ ਮੇਰੀ ਗੱਲ ਸੁਣੋ, ਮਾੜਾ ਬੰਦਾ ਹੁਣ ਦਿਹਾੜੀਦਾਰ ਬੰਦਾ, ਹੁਣ ਮੈਂ ਦਿਹਾੜੀ ਕਰਦਾ, ਜੇ ਮਾੜਾ ਜਿਹਾ ਬੋਲੂੰਗਾ, ਲਓ ਤੂੰ ਉੱਥੇ ਕੀ ਬੋਲ ਕੇ ਆਇਆ ਓਏ। ਮਾੜੇ ਬੰਦੇ ਤਾਂ ਉਹ ਨਹੀਂ ਕਰਨ ਦਿੰਦੇ ਜੀ। ਸੁਣਾਈ ਕਿਹਦੀ ਆ? ਜੇ ਡੰਡੇ ਦੇ ਜ਼ੋਰ ਤੇ ਆ। ਮਾੜੇ ਬੰਦੇ ਨੂੰ ਨਹੀਂ ਕੰਗਣ ਦਿੰਦੇ। ਅੱਜ ਹੈਗੇ ਸਰਕਾਰ ਤਕੜੇ ਬੰਦੇ ਦੀ, ਮਾੜੇ ਬੰਦੇ ਕੁਛ ਨਹੀਂ ਕਰਨ ਦਿੰਦੇ ਹੈ। ਹੁਣ ਅਸੀਂ ਕੰਮ ਕਰਦੇ ਹਾਂ ਆਪਣਾ, ਸਵੇਰ ਤੋਂ ਸ਼ਾਮ, ਸਵੇਰੇ ਛੇ ਵਜੇ ਨਿਕਲਦੇ ਜੀ, ਚਾਰ ਵਜੇ ਆਉਂਦਾ ਦਾਣਾ ਮੰਡੀ ਆਉਂਦੇ ਹਾਂ, ਸਬਜ਼ੀ ਕਰ ਰੁਪਈਆ ਰੁਪਈਆ ਦਸ ਦਸ ਰੁਪਈਏ ਕਰਕੇ ਮਕਾਨ ਜੋੜਦੇ ਹਾਂ, ਠੀਕ ਹੈ। ਹੁਣ ਹੁਣ ਅਸੀਂ ਕਹਿ ਦੂੰਗਾ ਸਾਡੇ ਮੇਰੇ ਘੱਟੋ ਘੱਟੋ ਘੱਟ ਮੇਰੇ ਤਨਖਾਹ ਦੇ ਵਿੱਚ ਚਾਰ ਸਰਪੰਚ ਬਦਲ ਗਏ, ਪਾਣੀ ਦਾ ਹੱਲ ਨਹੀਂ ਹੋਇਆ ਸਾਡੇ ਪਿੰਡ ਦੇ ਵਿੱਚ। ਕਾਹਦੀ ਸਰਕਾਰ ਆ? ਆਉਂਦੇ ਆ, ਹਾਂਜੀ ਤੁਹਾਡਾ ਵਾਅਦਾ ਕਰਦੇ ਚਲੇ ਜਾਂਦੇ ਨੇ। ਕਾਹਦੀ ਸਰਕਾਰ ਆ? ਕਿੰਨੀ ਵਾਰ ਕਹਿ ਲਿਆ ਤਾਂ ਕੋਈ ਹੱਲ ਬਸ ਜੀ, ਹਾਂਜੀ ਹੋ ਜੂਗਾ ਜੀ, ਹੋ ਜੂਗਾ, ਵੋਟਾਂ ਪਾਈਆਂ ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਹੁਣ ਹੋ ਰਿਹਾ
ਕੁਛ ਨਹੀਂ ਹੋ ਰਿਹਾ ਜੀ, ਜਾ ਕੇ ਦੇ ਲਓ ਤਰਖਾਹਾਂ ਦੇ ਵਿੱਚ ਕੁਛ ਨਹੀਂ ਹੋਇਆ ਤੱਕ।
ਨਵੀਂ 'ਚ ਵੀ ਨਹੀਂ ਹੋਇਆ, ਫਿਰ ਵਿਸ਼ਵਾਸ ਕੀਤੇ ਅੱਗੇ।
ਵਿਸ਼ਵਾਸ ਕੀਆ ਤੇ ਮੁੜ ਕੇ ਲੋੜ ਨਹੀਂ ਵੀ ਵੋਟੇ ਨਾ ਪਾਓ, ਇਸ ਨੂੰ ਤਾਂ ਕਿਆ ਲੋੜ ਹੈ, ਵੋਟ ਨਾ ਪਾਓ।
ਇੱਕ ਨਾ ਲੀਡਰ ਪਾਰਟੀਆਂ ਬੜੀਆਂ ਬਦਲਦੇ ਨੇ, ਤੁਸੀਂ ਪੰਜਾਬ 'ਚ ਦੇਖਿਆ, ਪੰਜਾਬ 'ਚ ਕਿੰਨੇ ਪਾ- ਲੀਡਰਾਂ ਨੇ ਪਾਰਟੀ ਬਦਲ ਲਈ।
ਦੇਖੋ ਜੀ ਸਾਡੇ ਪਿੰਡ ਦੇਖੋ ਕਾਰਨ ਕੀ ਆ, ਹੁਣ ਬਿੱਟੂ ਦਾ ਹੀ ਲਾ ਲਓ ਗੱਲ ਤੁਸੀਂ ਖੰਨੇ ਵਾਲੇ ਦੇ, ਜਦੋਂ ਰੁਪਈਆ ਮਿਲ ਗਿਆ ਮੇਰੇ ਕੋਲ ਉਦੋਂ ਹੁਣ ਮੈਨੂੰ ਆ ਮੈਨੂੰ ਦੋ ਲੱਖ ਰੁਪਈਆ ਦਊਂਗਾ, ਮੈਂ ਤੁਹਾਡੇ ਕਿ ਨਹੀਂ ਵੜ ਜੂੰਗਾ ਅੱਗੇ। ਗੱਲ ਤਾਂ ਪੈਸੇ ਦੀ ਹੈ। ਦੇਖੋ ਜਿੱਧਰ ਨੂੰ ਭਲਾ ਭਾਰੀ ਹੋ ਗਿਆ ਉਧਰ ਨੂੰ ਉਹਨਾਂ ਦਾ ਦੇਖਿਆ ਵੀ ਹੁਣ ਸਰਕਾਰ ਦੇਖਿਆ ਵੀ ਹੁਣ ਸੈਂਟਰ ਹੈ
ਲੋਕਾਂ 'ਚ ਗੁੱਸਾ ਹੈਗਾ, ਗੁੱਸਾ ਹੈਗਾ ਲੋਕਾਂ 'ਚ ਇਹਨਾਂ ਬਾਰੇ, ਲੀਡਰਾਂ ਬਾਰੇ ਜਿਹੜੇ ਪਾਰਟੀਆਂ ਬਦਲ ਪਾਰਟੀ ਬਦਲਦੇ ਨੇ।
ਲੀਡਰਾਂ ਬਾਰੇ। ਦੇਖੋ ਸਾਹ ਜੀ, ਹੁਣ ਮੈਂ ਪਾਰਟੀ ਬਾਜੀ ਦੇਖੋ, ਜੇ ਹੁਣ ਮੈਂ ਤੁਹਾਡੇ ਕੋਲ ਆਇਆ ਕੰਮ ਕਰੂੰਗਾ, ਤੁਸੀਂ ਤਾਂ ਹਰ ਬਾਅਦ ਚੋਂ ਗਾਲਾਂ ਹੀ ਕੱਢੂਗਾ ਲਾ। ਦੇਖੋ ਮੈਂ ਤੁਹਾਡੇ ਕੋਲ ਆਇਆ ਵੀ ਸਰਦਾਰ ਜੀ ਮੇਰਾ ਕੰਮ ਕਰੋ, ਕੋਈ ਨਹੀਂ ਹੋ ਜੂਗਾ ਜੀ। ਜਾਂ ਤਾਂ ਬੰਦੇ ਕਹੇ ਵੀ ਹੋ ਜੂ, ਬੰਦਾ ਵਿਸ਼ਵਾਸ ਮੰਨ ਲੈਂਦਾ ਵੀ ਹਾਂ ਭਾਈ ਕੰਮ ਹੋਊਗਾ, ਠੀਕ ਹੈ। ਹੁਣ ਸਾਡੇ ਪਿੰਡ ਦੇ ਮੈਂ ਕਹਿੰਦਾ ਘੱਟੋ ਘੱਟ ਪਹਿਲਾਂ ਸਰਪੰਚ ਬਦਲ ਗਿਆ, ਦੂਆ ਬਦਲ ਗਿਆ, ਤੀਆ ਬਦਲ ਗਿਆ, ਅੱਜ ਤੱਕ ਪਾਣੀ ਦਾ ਨਿਕਾਸ ਨਹੀਂ ਹੋਇਆ ਸਾਡੇ ਪਿੰਡ 'ਚ। ਜੇ ਕਹਿੰਦੇ ਆ ਮਾੜਾ ਬੰਦਾ ਬੋਲਦਾ, ਆਲਾ ਕਹਿੰਦਾ ਉਹ ਇਹ ਤਾਂ ਸਾਲਾ ਸਦਾਈ ਆ, ਤਾਂ ਇਹਨੂੰ ਭੌਂਕੀ ਜਾਣ ਤੇ ਕਿਆ ਲੋੜ ਆ, ਮਾੜੇ ਬੰਦੇ ਨਹੀਂ ਬੋਲਣ ਦਿੰਦੇ। ਸਾਡੇ ਪਿੰਡ ਹਰੇਕ ਪਾਰਟੀ ਬਾਜੀ ਆ। ਹੁਣ ਸਾਡੇ ਪਿੰਡ ਪਾਰਟੀ ਆਮ ਪਾਰਟੀ ਹੋ ਗਈ, ਅਕਾਲੀਆਂ ਦੀ ਹੋ ਗਈ, ਠੀਕ ਹੈ ਜੀ, ਸਿਮਰ ਸਿੰਘ ਮਾਨ ਹੋ ਗਿਆ, ਚਾਰ ਪੰਜ ਪਾਰਟੀਆਂ ਤਰਖਾਹਾਂ ਮੇਰੇ ਵਿੱਚ।
ਅੰਮ੍ਰਿਤਪਾਲ ਨੂੰ ਜਾਣਦੇ ਤੁਸੀਂ?
ਜਾਣਦੇ ਜੀ, ਬਹੁਤ ਵਧੀਆ ਬੰਦਾ, ਬਹੁਤ ਵਧੀਆ ਲੜ ਰਿਹਾ ਜੀ, ਬਹੁਤ ਵਧੀਆ।
ਅੰਮ੍ਰਿਤਪਾਲ ਜੇਲ੍ਹ 'ਚੋਂ ਚੋਣ ਲੜ ਰਹੇ ਆ, ਠੀਕ ਹੈ, ਬਣੂ ਗੱਲ।
ਮੈਂ ਕਹਿੰਦਾ ਜੀ ਇਹ ਤਾਂ ਬੰਦੇ ਵੀ ਇਹੋ ਜਿਹੇ ਚਾਹੀਦੇ ਆ ਜਿਹੜੇ ਝੂਠ ਦੇ ਸੱਚ ਦੇ ਸੱਚ ਦਾ ਸਾਥ ਦਿੰਦਾ ਉਹ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਵੀ ਇਹਨੂੰ ਆਰ ਐਸ ਐਸ ਵਾਲਿਆਂ ਨੇ ਖੜਾਇਆ।
ਦੇਖੋ ਜਿਹਦਾ ਪਾਰਟੀ ਬਾਜੀ ਹੈ ਵੀ ਜੀ, ਠੀਕ ਹੈ।
ਠੀਕ ਹੈ,
ਹੁਣ ਮੇਰੇ ਆ ਦੇਖੋ, ਹੁਣ ਪਹਿਲਾਂ ਕੀ ਦੀ ਹਰਬੰਸ ਲਾਲ ਵਰਗੇ ਕਿੰਨੇ ਐਮਪੀ ਬਣ ਕੇ ਚਲੇ ਗਏ। ਦੇਖੋ ਜਿੱਦੋਂ ਦੇਖਿਆ ਹੁਣ ਸਰਕਾਰ ਸੈਂਟਰ ਸਰਕਾਰ ਹੈ, ਜਿੱਦੋਂ ਦੇਖਿਆ ਵੀ ਇੱਧਰ ਨੂੰ ਪੈਸਾ ਮਿਲਦਾ ਉਧਰ ਨੂੰ ਹੋ ਜਾਂਦੇ ਨੇ। ਮਾੜੇ ਬੰਦੇ ਕਿਹਨੇ ਪੁੱਛਣਾ ਮੁੜ ਕੇ, ਪੁੱਛਦਾ ਹੀ ਕੋਈ
ਲੋਕਾਂ ਦਾ ਕੋਈ ਕੰਮ ਨਹੀਂ।
ਕੋਈ ਨਹੀਂ ਪੁੱਛਦਾ ਮੁੜ ਕੇ ਜੀ। ਕਾਰਨ ਕੀ ਆ? ਦੇਖੋ ਜੇ ਤਾਂ ਮੇਰੇ ਬਗੈਰ ਕੰਮ ਹੋ ਗਿਆ ਤਾਂ ਮੇਰੇ ਬਗੈਰ ਠੀਕ ਹੈ, ਨਹੀਂ ਤਾਂ ਦੇਖਿਆ ਹੁਣ ਚਾਰ ਬੰਦੇ ਸਾਡੇ ਪਿੰਡ ਮੇਰੇ ਵਰਗੇ ਚਾਰ ਬੰਦੇ ਵਾਲੇ ਕਹਿੰਦਾ ਹਾਂ ਵੀ ਉਹਦੇ ਘਰ ਤੁਰ ਪਾਂਗੇ ਜੀ, ਕੋਈ ਡਰ ਨਹੀਂ। ਮੁੜ ਕੇ ਹਾਂ ਸਾਹਿਬ ਸਤਿ ਸ੍ਰੀ ਅਕਾਲ, ਹਾਂ ਜੀ ਕੋਈ ਨਹੀਂ ਹੋ ਗਿਆ, ਹੋ ਜੂ ਹੋ ਜੂ, ਮੁੜ ਕੇ ਸਤਨਾਮ ਹੈ। ਕਿਹੜਾ ਪੁੱਛਦਾ, ਮੂਹਰੇ ਕੁੱਤੇ ਬੰਨ੍ਹ ਕੇ ਖੜਾ ਦਿੰਦੇ ਨੇ ਜੀ।
ਅੱਛਾ,
ਗੱਲ ਸਹੀ ਹੈ। ਪਹਿਲੇ ਦੇਖੋ ਜਦੋਂ ਹੁਣ ਵੋਟਾਂ ਪੈਣੀਆਂ ਫਿਰ ਤਾਂ ਉਹ ਆਪ ਹੱਥ ਬੰਨ੍ਹਦੇ ਆ, ਜੋ ਮਰਜ਼ੀ ਕਹੇ। ਜੇ ਉਹਨੂੰ ਕਹੇ ਸਾਹ ਜੀ ਪਰ ਕੰਮ ਤਾਂ ਹੋਊਗਾ, ਵੋਟ ਤਾਂ ਪਾਉਂਗੇ, ਆ ਸਾਡੇ ਨਾਲੀਆਂ ਸਾਫ਼ ਕਰੋ, ਉਹ ਕਰਨਗੇ ਵੀ ਵੋਟ ਲੈਣੀ ਆ ਪੰਜ ਸਾਲ ਸਾਨੂੰ ਮੁੜ ਕੇ ਸਤਨਾਮ।
ਫਿਰ ਲੋਕ ਮੁੜ ਕੇ ਜਦੋਂ ਦੁਬਾਰਾ ਜਾਂਦੇ ਨੇ, ਮੂੰਹ ਤੋੜ ਕੇ ਜਵਾਬ ਕਿਉਂ ਨਹੀਂ ਦਿੰਦੇ ਇਹਨਾਂ ਨੂੰ?
ਉਹ ਸਾਹ ਜੀ ਬੰਦ ਮੇਰੇ ਦੇ ਮੁਰਲੇ ਬੈਠੇ ਉਹ ਨਹੀਂ ਵੜਨ ਦਿੰਦੇ ਜੀ,
ਅੱਛਾ ਅੱਛਾ,
ਮੂਹਰੇ ਵੜਨ ਨਹੀਂ ਦਿੰਦੇ। ਹੁਣ ਸਾਡੇ ਪਿੰਡ ਕੀ ਮੈਂ ਅਸੀਂ ਸਾਡੇ ਖੁਦ ਮੈਂ ਕਹਿੰਦਾ ਅਸੀਂ ਨਾਗਰੇ ਦੇ ਘਰ ਵਾਲੇ ਕੋਲ ਖੁਦ ਬੈਠੇ ਰਹੇ ਹਾਂ, ਤੁਹਾਨੂੰ ਤਿੰਨ ਘੰਟੇ ਹੈਰਾਨ ਕਰਕੇ ਰੱਖਿਆ ਨਾਗਰੇ ਘਰ ਵਾਲੇ ਨੇ। ਕਿਉਂ? ਅਸੀਂ ਰੇਹੜੀ ਵਾਲਾ ਹੱਕ ਲੈਣ, ਦੇਖੋ ਬੰਦਾ ਐਮ ਐਮ ਐਲ ਏ ਹੈ, ਬੰਦਾ ਜਾਊਗਾ ਕੰਮ ਕਰਾਊਗਾ, ਜੇ ਉਹਦੇ ਕੋਲ ਆਏ ਆ ਤਾਂ ਉਹ ਬੈਠਣ ਦਾ ਤਾਂ ਫਰਜ਼ ਮੰਨਦਾ ਵੀ ਬੈਠੋ ਭਾਈ ਚਾਹ ਪਾਣੀ। ਭੱਟੀ ਭੱਟੀ ਸਾਹਿਬ ਦੀ ਇੱਕ ਸਿਫਤ ਸੀ, ਅਸੀਂ ਗਏ ਭੱਟੀ ਸਾਹਿਬ ਕੋਲ, ਭੱਟੀ ਸਾਹਿਬ ਸਾਡਾ ਆਹ ਹੱਲ ਹੈ, ਕਹਿੰਦੇ ਕੋਈ ਨਹੀਂ ਕਾਕਾ ਬੈਠੋ ਚਾਹ ਪਾਣੀ ਪੀਓ।
ਡਿਊਟੀ ਹੈ ਨਾ।
ਬੰਦੇ ਨੇ ਚਾਹ ਪਾਣੀ, ਬੰਦੇ ਬੈਠਣ ਦਾ ਕੋਈ ਸਾਧਨ ਵੀ ਚਾਹੀਦਾ ਨਾ। ਹੁਣ ਨਾਗਰਾ ਸਾਹਿਬ ਇਹਦੇ ਆਪਣੇ ਰਾਏ ਸਾਹਿਬ ਕੋਲ ਜਾਂਦੇ ਆ, ਅੰਦਰ ਬੈਠਣ ਨੂੰ ਸਾਧਨ ਤਾਂ ਹੈਗਾ ਰਾਏ ਸਾਹਿਬ ਦਾ, ਵਧੀਆ ਪ੍ਰੋਗਰਾਮ ਆ, ਬੈਠੋ ਛੱਡ ਹਾਂ ਇਹ ਕਹਿੰਦੀ welcome ਤਾਂ ਕਰਦੇ ਨੇ, ਕੰਮ ਵੀ ਹੁੰਦਾ ਫੋਨ ਪਰ, ਫੋਨ 'ਤੇ ਗੱਲ ਕਰ ਲਓ ਰਾਏ ਸਾਹਿਬ, ਗੱਲ ਗੱਲ ਕਰਦੇ ਨੇ ਰਾਏ ਸਾਹਿਬ।
ਮੈਂ ਤਾਂ ਹਾਲ ਦੇਖੋ, ਗੱਲ ਹੋਣੀ ਚਾਹੀਦੀ ਹੈ ਬੰਦੇ ਦੀ, ਭਾਵੇਂ ਬਾਅਦ ਚ ਹੋਵੇ ਨਾ ਹੋਵੇ ਉਹ ਗੱਲ ਵੱਖਰੀ ਆ। ਇੱਕ ਵਾਰ ਬੰਦੇ ਨੂੰ ਵਿਸ਼ਵਾਸ ਦਵਾ ਦਿਓ, ਹਾਂ ਵੀ ਤੁਹਾਡਾ ਕੰਮ ਹੋਊ। ਮੈਂ ਤੁਹਾਡੇ ਕੋਲ ਵੀਰ ਜੀ ਆਇਆ ਕੰਮ ਜਾ, ਵੀਰ ਜੀ ਮੇਰਾ ਕੰਮ ਹੋ ਜੂ, ਤੂੰ ਕਾਕਾ ਤੇਰਾ ਕੰਮ ਹੋ ਜੂ, ਮੈਨੂੰ ਵਿਸ਼ਵਾਸ।
ਤੁਹਾਨੂੰ ਮਾਣ ਬਖਸ਼ਦੇ ਨੇ ਉਹ।
ਹਾਂ, ਤਾਂ thank you ਜੀ।
ਧੰਨਵਾਦ ਅੰਕਲ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarh Sahib.